ਦਿਲਾਂ ਵਿੱਚ ਹੌਸਲੇ ਤੇ ਬੋਲਾਂ ਵਿੱਚ ਫਤਿਹ ਆ, ਆਫਤਾਂ ਦੇ ਮੂਹਰੇ ਸਦਾ ਹਿੱਕ ਤਾਣ ਡਟਿਆ। ਲੈਣੀ ਕਿਹਨੇ ਸਾਰ ਹਾਲ ਆਪਣਿਆਂ ਪੁੱਛਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ, ਜਿੰਨੀ ਵਾਰੀ ਡਿੱਗਿਆ ਪੰਜਾਬ ਆਪੇ ਉੱਠਿਆ। ਪੰਜਾਬ ਜਦੋਂ ਵੀ ਵੈਸੇ ਤਾਂ ਡਿੱਗਦਾ ਨਹੀਂ, ਜੇ ਥੋੜਾ ਜਿਹਾ ਡਿੱਗਦਾ ਵੀ ਹੈ ਤਾਂ ਉੱਠ ਖਲੋਣ ਦੀ ਤਾਕਤ ਹਮੇਸ਼ਾ ਹੀ ਜਾਗਦੀ ਜ਼ਮੀਰ ਵਾਲੇ ਜਿੰਨੇ ਵੀ ਸਾਡੇ ਭਰਾ ਖੜੇ ਆ, ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਇਹਨਾਂ ਦੇ ਸਦਕੇ ਹਮੇਸ਼ਾ ਹੀ ਆਪਣੀ ਡਿੱਗਦੀ ਹੋਈ ਪੱਗ ਪੰਜਾਬ ਨੇ ਆਪਣੇ ਸਿਰ ਤੇ ਰੱਖੀ ਹੈ। ਔਰ ਤੁਹਾਨੂੰ ਦੱਸਣ ਦੀ ਲੋੜ ਨਹੀਂ, ਪਿੱਛੇ ਬੈਨਰ ਲੱਗਾ ਹੋਇਆ ਪੰਜਾਬ ਯੂਨੀਵਰਸਿਟੀ ਬਚਾਓ ਮੋਰਚਾ ਦਾ, 10 ਤਰੀਕ ਨੂੰ ਜਿਹੜਾ ਕਿ ਇੱਥੇ ਇਕੱਠ ਹੋਣ ਜਾ ਰਿਹਾ। ਤੇ ਸਾਰਿਆਂ ਨੂੰ ਮੈਂ ਜਾਗਦੀ ਜ਼ਮੀਰ ਵਾਲੇ ਇਨਸਾਨਾਂ ਨੂੰ, ਕਲਾਕਾਰਾਂ ਨੂੰ, ਪੱਤਰਕਾਰਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਸਾਰਿਆਂ ਨੂੰ ਰਿਕੁਐਸਟ ਕਰਦਾ ਕਿ ਜ਼ਰੂਰ ਪਹੁੰਚੋ, ਕਿਉਂਕਿ ਇਹ ਇਕੱਲੇ ਪੰਜਾਬ ਦਾ ਮੁੱਦਾ ਨਹੀਂ, ਹਰਿਆਣਾ, ਪੰਜਾਬ, ਹਿਮਾਚਲ, ਪੂਰੇ ਦੇਸ਼ ਦੇ ਸਟੂਡੈਂਟਾਂ ਦੇ ਫਿਊਚਰ ਦੀ ਗੱਲ ਹੈ, ਉਹਨਾਂ ਦੀ ਮਹਿੰਗੀ ਪੜ੍ਹਾਈ ਦੀ ਗੱਲ ਹੈ, ਐਜੂਕੇਸ਼ਨ ਦੀ ਗੱਲ ਹੈ। ਤਾਂ ਸਾਰੇ ਜਣੇ ਆਓ, ਰਲ ਕੇ ਆਪਾਂ ਇਸ ਮੋਰਚੇ ਦਾ ਸਾਥ ਦਈਏ। 10 ਤਰੀਕ ਨੂੰ ਵੱਧ ਤੋਂ ਵੱਧ, ਟਾਈਮ ਕੀ ਹੈ ਬਿੱਲੇ ਬਾਈ?
ਟਾਈਮ ਬਾਈ 11 ਵਜੇ।
ਸਵੇਰੇ 11 ਵਜੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ 'ਚ ਹਾਜ਼ਰੀ ਜ਼ਰੂਰ ਲਾਓ। ਮੇਰੇ ਨਾਲ ਸੈਨੇਟ ਮੈਂਬਰ ਬਾਈ ਰਵਿੰਦਰ ਧਾਲੀਵਾਲ ਜੀ ਕੁਝ ਐਡ ਆਨ ਕਰਨਾ ਚਾਹੁਣਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਤਾਂ ਰੇਸ਼ਮ ਬਾਈ ਦਾ ਬਹੁਤ ਬਹੁਤ ਧੰਨਵਾਦ। ਜਿੰਨੇ ਵੀ ਮਤਲਬ ਕੋਈ ਵੀ ਕਿਸੇ ਲੈਵਲ ਦਾ ਸੰਘਰਸ਼ ਹੁੰਦਾ, ਬਾਈ ਹਮੇਸ਼ਾ ਉੱਥੇ ਪਹੁੰਚਦਾ। ਕੋਈ ਪੰਜਾਬ ਤੇ ਆਫਤ ਆਉਂਦੀ ਹੈ, ਤੁਸੀਂ ਪਿੱਛੇ ਸਾਰਿਆਂ ਨੇ ਹੜ੍ਹਾਂ 'ਚ ਦੇਖਿਆ, ਉਦੋਂ ਪਹਿਲਾਂ ਕਿਸਾਨ ਅੰਦੋਲਨ ਸੀ, ਜਾਂ ਕੋਈ ਵੀ ਹੱਕ ਸੱਚ ਦੀ ਗੱਲ ਹੋਵੇ, ਉਦੋਂ ਪਹਿਲਾਂ ਸਾਡਾ 2021 ਵਾਲਾ ਧਰਨਾ ਸੀ, ਉਦੋਂ ਵੀ ਬਾਈ ਨੇ ਬੜੀ ਸਪੋਰਟ ਕੀਤੀ। ਤੇ ਜਿਹੜੀ ਗੱਲ ਮੁੱਦੇ ਦੀ ਹੈ ਕਿ ਆਪਾਂ ਜਿਹੜਾ ਇਕੱਠ ਰੱਖਿਆ, ਇਹ ਇਕੱਠ ਇਸ ਲਈ ਬਹੁਤ ਜ਼ਰੂਰੀ ਹੋ ਜਾਂਦਾ ਇੱਕ ਤਰ੍ਹਾਂ ਦਾ। ਜਿੰਨੇ ਵੀ ਆਪਾਂ ਸਾਰੇ ਦੋਸਤ, ਮਿੱਤਰ, ਭਰਾ, ਵੀਰ ਇੱਥੇ ਖੜੇ ਆ, ਇਹ ਆਪਣੀ ਜ਼ਿੰਦਗੀ ਦਾ ਇੱਕ ਇਤਿਹਾਸਕ ਇਕੱਠ ਹੋਣਾ, ਕਿਉਂਕਿ ਲਾਸਟ ਜਿਹੜਾ ਇਕੱਠ ਆ ਚੰਡੀਗੜ੍ਹ ਦੇ ਵਿੱਚ ਪੰਜਾਬ ਦਾ ਹੋਇਆ ਸੀ, ਉਹ 1980 ਦੇ ਆਸ-ਪਾਸ ਜਾਂ 83 ਦੇ ਆਸ-ਪਾਸ ਹੋਇਆ ਸੀਗਾ। ਤਾਂ ਇਹ ਇੱਕ ਬੜੀ ਇਤਿਹਾਸਕ ਅਚੀਵਮੈਂਟ ਹੋਊਗੀ ਆਪਣੇ ਸਾਰਿਆਂ ਲਈ ਕਿ ਆਪਾਂ ਜ਼ਿੰਦਗੀ 'ਚ ਆਪਣੇ ਬੱਚਿਆਂ ਨੂੰ, ਅੱਗੇ ਪੋਤਿਆਂ ਪੜੋਤਿਆਂ ਨੂੰ ਕਹਿਣ ਜੋਗੇ ਹੋਵਾਂਗੇ ਕਿ ਇਹ ਇਕੱਠ ਅਸੀਂ ਕੀਤਾ ਸੀ ਕਿਸੇ ਦਿਨ। ਤੇ ਦੂਜੀ ਗੱਲ ਜਿਹੜੀ ਅਪੀਲ ਹੈ ਕਿ ਜਿਵੇਂ ਬਾਈ ਨੇ ਕਿਹਾ ਕਿ ਟਾਈਮ 11 ਵਜੇ ਦਾ, ਪਰ ਤੁਹਾਨੂੰ ਪਤਾ ਹੈ ਕਿ ਇੱਥੇ ਜਿਹੜੀ ਇਹ ਕੇਂਦਰ ਸ਼ਾਸਿਤ ਜਿਹੜਾ ਹੈਗਾ ਪ੍ਰਦੇਸ਼ ਹੈਗਾ, ਯੂਟੀ ਆ, ਤਾਂ ਇੱਥੇ ਗਵਰਨਰ ਦਾ ਰਾਜ ਆ। ਥੋੜਾ ਜਿਹਾ ਆਪਣੇ ਲੋਕਾਂ ਨੂੰ ਆਉਣ 'ਚ ਤਕਲੀਫ ਹੋ ਸਕਦੀ ਹੈ ਪੰਜਾਬ ਵਾਲਿਆਂ ਨੂੰ। ਤਾਂ ਸਾਰਿਆਂ ਨੂੰ ਇਹ ਅਪੀਲ ਹੈ, ਇਹ ਬਹੁਤ ਰੋਕਣ ਦੀ ਕੋਸ਼ਿਸ਼ ਕਰਨਗੇ ਕਿਉਂਕਿ ਧਰਨੇ ਤੋਂ ਬਹੁਤ ਡਰੇ ਹੋਏ ਨੇ, ਪ੍ਰਦਰਸ਼ਨ ਤੋਂ, ਵਾਰੀ-ਵਾਰੀ ਫੈਸਲੇ ਬਦਲਣੇ ਦਾ ਸਬੂਤ ਹੈ। ਤਾਂ ਬੇਨਤੀ ਸਾਰਿਆਂ ਨੂੰ ਇਹ ਆ ਕਿ ਜਿਹੜੇ ਵੀਰ ਭਰਾ ਕੱਲ ਨੂੰ ਆ ਸਕਦੇ ਨੇ, ਉਹ ਤਾਂ ਕੱਲ ਨੂੰ ਆ ਕੇ ਇੱਥੇ ਆਪਣੇ ਟਿਕਾਣੇ ਜਿਹੜੇ ਕਿਸੇ ਤਰੀਕੇ ਬਣਾ ਲੈਣ। ਜਿਨ੍ਹਾਂ ਨੇ ਪਰਸੋਂ ਆਉਣਾ, ਉਹ ਬਹੁਤ ਅਰਲੀ ਮਾਰਨਿੰਗ ਤੜਕੇ ਜਿੰਨੀ ਜਲਦੀ ਹੋ ਸਕਦਾ। ਬਾਕੀ ਆਪਣੇ ਬੰਦਿਆਂ ਨੂੰ ਸਭ ਪਤਾ ਹੀ ਹੈ, ਸੰਘਰਸ਼ਾਂ 'ਚ ਸਾਰੇ ਹੀ ਰਹੇ ਆਪਾਂ, ਕਿ ਚੋਰ ਮੋਰੀਆਂ ਥਰੂ ਕਿਹੜੇ ਤਰੀਕੇ ਨਾਲ ਕਿਹੜੇ ਪੇਸ ਬਣਾ ਕੇ ਕਿਵੇਂ ਨਿਕਲਣਾ ਹੁੰਦਾ। ਤਾਂ ਇਹੀ ਸਭ ਨੂੰ ਬੇਨਤੀ ਹੈ ਕਿ ਇਕੱਠ ਆਪਾਂ ਕਰਨਾ ਹੀ ਕਰਨਾ, ਜੋ ਮਰਜ਼ੀ ਰੋਕੇ ਕੋਈ, ਤੇ ਕਿਸੇ ਟਕਰਾਅ 'ਚ ਨਹੀਂ ਪੈਣਾ। ਇਹਨਾਂ ਨੂੰ ਝਕਾਨੀ ਦੇ ਕੇ, ਜਿਵੇਂ ਇਹ ਝਕਾਨੀਆਂ ਦਿੰਦੇ ਆਪਾਂ ਨੂੰ, ਉਵੇਂ ਝਕਾਨੀ ਦੇ ਕੇ ਆਪਾਂ ਇੱਥੇ ਪਹੁੰਚਣਾ, ਤੇ ਉਦੋਂ ਬਾਅਦ ਜਦੋਂ ਇਕੱਠ ਹੋ ਗਿਆ ਤਾਂ ਮੈਨੂੰ ਲੱਗਦਾ ਆਪਣਾ ਮੋਰਚਾ ਵੀ ਫਤਿਹ ਹੋ ਜਾਊਗਾ।
ਹਾਂ, ਇਹ ਗੇਟ ਨੰਬਰ 3 ਹੋਊਗਾ ਜਿਹੜਾ, ਉਹਦਾ ਅੰਸ਼ਿਕ ਰੂਪ 'ਚ ਥੋੜਾ ਖੁੱਲਾ ਰੱਖਿਆ ਜਾਊਗਾ ਐਂਟਰੀ ਲਈ ਤੇ ਜਿਹੜੇ ਯੂਨੀਵਰਸਿਟੀ ਦੇ ਜਿਹੜੇ ਰਿਹਾਇਸ਼ੀ ਲੋਕ ਨੇ ਉਹਨਾਂ ਦੇ ਲਈ, ਨਹੀਂ ਤਾਂ ਬਾਕੀ ਜਿਹੜੇ ਦੋਨੇ ਗੇਟ ਨੇ ਉਹ ਬੰਦ ਕੀਤੇ ਜਾਣਗੇ। ਗੇਟ ਨੰਬਰ 3 ਦੇ ਵਿੱਚੋਂ ਤੁਸੀਂ ਐਂਟਰ ਕਰ ਸਕਦੇ ਹੋ। ਪਰ ਮੇਰੀ ਫੇਰ ਇੱਕ ਵਾਰ ਸਭ ਨੂੰ ਅਪੀਲ ਆ ਵੀ ਜਾਂ ਤਾਂ ਕੱਲ ਆ ਜਿਓ ਤੇ ਜਾਂ ਫਿਰ ਐਵੇਂ ਕਰਿਓ ਕਿ ਪਰਸੋਂ ਬਹੁਤ ਜਲਦੀ ਆ ਜਿਓ। ਇਹ ਸਾਡੇ ਵੱਲੋਂ ਇੱਕ ਅਸੀਂ ਤੁਹਾਨੂੰ, ਖੈਰ ਤੁਸੀਂ ਹਮੇਸ਼ਾ ਸਾਡਾ ਸਾਥ ਦੇ ਰਹੇ ਹੋ, ਤੁਹਾਨੂੰ ਬਹੁਤ ਤੰਗ ਹੀ ਕਰ ਰਹੇ ਹਾਂ ਅਸੀਂ, ਪਰ ਆਪਣੀ ਸਭ ਦੀ ਲੜਾਈ ਆ ਇਹ। ਜਿਵੇਂ ਬਾਈ ਨੇ ਕਿਹਾ ਕਿ ਵਿਦਿਆਰਥੀਆਂ ਦੀ ਲੜਾਈ, ਅਸਲ ਦੇ ਵਿੱਚ ਇਹ ਬਾਈ ਵਿਦਿਆਰਥੀਆਂ ਦੀ ਲੜਾਈ ਨਹੀਂ ਹੈਗੀ, ਇਹ ਵਿਦਿਆਰਥੀ ਇਹਨੂੰ ਲੜ ਰਹੇ ਨੇ। ਲੜਾਈ ਇਹ ਸਾਰੀ ਪੰਜਾਬ ਦੀ ਆ, ਸਾਰੇ ਸਿਆਸਤਦਾਨਾਂ ਦੀ ਆ, ਸਾਰੇ ਪੰਜਾਬ ਦੀ ਜਿਹੜੇ ਪੋਲੀਟੀਸ਼ੀਅਨ ਨੇ, ਸਮਾਜਿਕ ਸੰਸਥਾਵਾਂ ਨੇ, ਇਹ ਸਭ ਦੀ ਲੜਾਈ ਆ, ਸਾਡੇ ਗਲ ਪਈ ਹੋਈ ਆ। ਅਸੀਂ ਇਹਨੂੰ ਲੜ ਰਹੇ ਆ, ਅਸੀਂ ਇਹਨੂੰ ਬੜੇ ਚਾਅ ਸ਼ੌਂਕ ਨਾਲ ਲੜ ਰਹੇ ਆ ਮੂਹਰੇ ਹੋ ਕੇ, ਪਰ ਤੁਹਾਡੇ ਸਹਿਯੋਗ ਬਿਨਾਂ ਅਸੀਂ ਇਹਨੂੰ ਨਹੀਂ ਲੜ ਸਕਦੇ। ਤੁਹਾਨੂੰ ਇੱਥੇ ਪਹੁੰਚਣਾ ਹੀ ਪੈਣਾ ਹਰ ਹਾਲ ਦੇ ਵਿੱਚ, ਜਿਵੇਂ ਮਰਜ਼ੀ ਪਹੁੰਚੋ। ਬਹੁਤ ਧੰਨਵਾਦ।